ਕਦੇ ਤੁਸੀਂ ਸੋਚਿਆ ਕਿ ਇਹ ਕਲੰਡਰ ਹੋਂਦ ਵਿੱਚ ਕਿਵੇਂ ਆਇਆ? ਸਭ ਤੋਂ ਪਹਿਲੀ ਵਾਰ ਇਸ ਨੂੰ ਕਿਸ ਨੇ ਬਣਾਇਆ ਹੋਵੇਗਾ? ਇਸ ਵਿੱਚ ਕੋਈ ਮਹੀਨਾ ਤੀਹ ਦਾ, ਕੋਈ ਇਕੱਤੀ ਦਾ, ਇੱਥੋਂ ਤੱਕ ਕਿ ਅਠਾਈ ਜਾਂ ਉਨੱਤੀ ਦਾ ਵੀ ਹੁੰਦਾ ਹੈ। ਇਹ ਕਿਸ ਨੇ ਤੈਅ ਕੀਤਾ ਕਿ ਕਿਹੜਾ ਮਹੀਨਾ ਕਿੰਨੇ ਦਿਨ ਦਾ ਹੋਵੇਗਾ? ਅੱਜ ਇਸ ਕਲੰਡਰ ਦੀਆਂ ਤਰੀਕਾਂ ਦੇ ਗੁੱਝੇ ਭੇਦ ਖੋਲ੍ਹਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਵਾਂ ਸਾਲ ਬਹੁਤ ਮੁਬਾਰਕ। ਸਾਡੀ ਜ਼ਿੰਦਗੀ ਤਰੀਕਾਂ ਦੇ ਹਿਸਾਬ ਨਾਲ ਚੱਲਦੀ ਹੈ। ਇਹਨਾਂ ਤਰੀਕਾਂ ਨੂੰ ਦੇਖਣ ਲਈ ਸਾਨੂੰ ਹਰ ਸਾਲ ਨਵਾਂ ਕਲੰਡਰ ਚਾਹੀਦਾ ਹੈ, ਤਾਂ ਜੋ ਅਸੀਂ ਤੈਅ ਕਰ ਸਕੀਏ ਕਿ ਕਿਹੜੇ ਦਿਨ ਅਸੀਂ ਕੀ ਕਰਨਾ ਹੈ, ਕਦੋਂ ਸਾਨੂੰ ਛੁੱਟੀ ਹੁੰਦੀ ਹੈ ਤੇ ਕਦੋਂ ਕੋਈ ਤਿੱਥ ਤਿਉਹਾਰ। ਹਰ ਸਾਲ ਮਨਾਇਆ ਜਾਣ ਵਾਲਾ ਜਨਮ ਦਿਨ ਅਤੇ ਲੋਕਾਂ ਦੀਆਂ ਬਰਸੀਆਂ ਇਹਨਾਂ ਕੈਲੰਡਰਾਂ ਦੇ ਹਿਸਾਬ ਨਾਲ ਹੀ ਤੈਅ ਹੁੰਦੀਆਂ ਨੇ। ਵਿਆਹ, ਸਾਹੇ ਤੇ ਖੁਸ਼ੀਆਂ ਦੇ ਦਿਨ ਵੀ ਇਹ ਕੈਲੰਡਰ ਹੀ ਤੈਅ ਕਰਦੇ ਨੇ। ਭੂਤਕਾਲ ਅਤੇ ਭਵਿੱਖ ਵੀ ਇਸ ਕੈਲੰਡਰ ਤੇ ਹੀ ਨਿਰਭਰ ਹੈ। ਕਦੇ ਤੁਸੀਂ ਸੋਚਿਆ ਕਿ ਇਹ ਕੈਲੰਡਰ ਹੋਂਦ ਵਿੱਚ ਕਿਵੇਂ ਆਇਆ? ਸਭ ਤੋਂ ਪਹਿਲੀ ਵਾਰ ਇਸ ਨੂੰ ਕਿਸ ਨੇ ਬਣਾਇਆ ਹੋਵੇਗਾ? ਇਸ ਵਿੱਚ ਕੋਈ ਮਹੀਨਾ ਤੀਹ ਦਾ, ਕੋਈ ਇਕੱਤੀ ਦਾ, ਇੱਥੋਂ ਤੱਕ ਕਿ ਅਠਾਈ ਜਾਂ ਉਨੱਤੀ ਦਾ ਵੀ ਹੁੰਦਾ ਹੈ। ਇਹ ਕਿਸ ਨੇ ਤੈਅ ਕੀਤਾ ਕਿ ਕਿਹੜਾ ਮਹੀਨਾ ਕਿੰਨੇ ਦਿਨ ਦਾ ਹੋਵੇਗਾ? ਅੱਜ ਇਸ ਕੈਲੰਡਰ ਦੀਆਂ ਤਰੀਕਾਂ ਦੇ ਗੁੱਝੇ ਭੇਦ ਖੋਲ੍ਹਦੇ ਹਾਂ। ਕੈਲੰਡਰ ਨੇ ਬਹੁਤ ਹੀ ਲੰਬਾ ਸਫ਼ਰ ਤੈਅ ਕਰਕੇ ਸੌਖਾ ਰੂਪ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਕੈਲੰਡਰ ਦਾ ਨਾਮ ਕੈਲੰਡਰ ਕਿਵੇਂ ਪਿਆ। ਕੈਲੰਡਰ ਦਾ ਇਤਿਹਾਸ ਦੋ ਹਜ਼ਾਰ ਸਾਲ ਪੁਰਾਣਾ ਹੈ। ਚੀਨ ਯੂਨਾਨੀ ਸੱਭਿਅਤਾ 'ਚ ਕੈਲੰਡ ਦਾ ਮਤਲਬ ਹੁੰਦਾ ਸੀ ਚੀਖਣਾ। ਉਸ ਸਮੇਂ ਇੱਕ ਬੰਦਾ ਮੁਨਾਦੀ ਕਰਕੇ ਦੱਸਦਾ ਹੁੰਦਾ ਸੀ ਕਿ ਕੱਲ੍ਹ ਕਿਹੜੀ ਤਰੀਕ ਜਾਂ ਦਿਨ ਤਿਉਹਾਰ ਹੋਵੇਗਾ। ਇਸ ਹਿਸਾਬ ਨਾਲ ਕੈਲੰਡ ਤੋਂ ਕੈਲੰਡਰ ਸ਼ਬਦ ਬਣਿਆ। ਲੈਟਿਨ ਭਾਸ਼ਾ ਦੇ ਵਿੱਚ ਇਸ ਸ਼ਬਦ ਦਾ ਮਤਲਬ ਹੈ ਹਿਸਾਬ ਕਿਤਾਬ ਕਰਨ ਵਾਲਾ ਦਿਨ। ਇਸ ਤਰ੍ਹਾਂ ਦਿਨ, ਮਹੀਨੇ ਤੇ ਸਾਲਾਂ ਦਾ ਹਿਸਾਬ ਰੱਖਣ ਵਾਲੇ ਨੂੰ ਕੈਲੰਡਰ ਕਿਹਾ ਜਾਣ ਲੱਗਿਆ। ਕੈਲੰਡਰ ਤੋਂ ਪਹਿਲਾਂ ਦਿਨ, ਮਹੀਨੇ ਤੇ ਸਾਲ ਦਾ ਪਤਾ ਲਾਉਣਾ ਸੌਖਾ ਨਹੀਂ ਸੀ। ਲੋਕ ਇਸ ਨੂੰ ਸਿਰਫ ਇੱਦਾਂ ਹੀ ਤੈਅ ਕਰਦੇ ਸੀ ਕਿ ਦਿਨ ਅਤੇ ਰਾਤ ਦਾ ਕ੍ਰਮ ਬਦਲਦਾ ਨਹੀਂ ਹੈ, ਪਰ ਚੰਦ ਹਰ ਰੋਜ਼ ਬਦਲ ਜਾਂਦਾ ਹੈ। ਚੰਦਰਮਾ ਦੇ ਆਧਾਰ ਤੇ ਦਿਨ ਰਾਤ ਦੀ ਗਿਣਤੀ ਕੀਤੀ ਗਈ। ਚੰਦਰਮਾ ਦਾ ਚੱਕਰ ਸਾਢੇ ਉਨੱਤੀ ਦਿਨਾਂ ਵਿੱਚ ਪੂਰਾ ਹੁੰਦਾ ਹੈ। ਇਸ ਨੂੰ ਮਹੀਨਾ ਕਿਹਾ ਗਿਆ ਅਤੇ ਸੂਰਜ ਦੇ ਹਿਸਾਬ ਨਾਲ ਚਾਰੇ ਰੁੱਤਾਂ ਮਿਲਾ ਕੇ ਸਾਲ ਕਿਹਾ ਗਿਆ। ਇਸ ਤਰ੍ਹਾਂ ਹੌਲੀ-ਹੌਲੀ ਕੈਲੰਡਰ ਦਾ ਜਨਮ ਹੋਇਆ। ਹਰ ਖਿੱਤੇ ਨੇ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਕੈਲੰਡਰ ਬਣਾਉਣੇ ਸ਼ੁਰੂ ਕਰ ਦਿੱਤੇ। ਕਿਸੇ ਦੇਸ਼ ਵਿੱਚ ਰਾਜੇ ਦੇ ਗੱਦੀ ਤੇ ਬੈਠਣ ਨੂੰ ਮਹੱਤਵ ਦਿੰਦੇ ਹੋਏ ਉਸੇ ਦਿਨ ਤੋਂ ਗਿਣਤੀ ਸ਼ੁਰੂ ਕੀਤੀ ਗਈ ਅਤੇ ਬਿਕਰਮ ਸੰਮਤ ਵਰਗੇ ਕੈਲੰਡਰ ਬਣੇ। ਰੋਮ ਤੇ ਯੂਨਾਨ ਵਿੱਚ ਰਾਜਿਆਂ ਦੇ ਨਾਮ ਤੇ ਕੈਲੰਡਰਾਂ ਦੇ ਨਾਮ ਰੱਖੇ ਗਏ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪੂਰੀ ਦੁਨੀਆ 'ਚ ਕਿਹੜੇ ਕੈਲੰਡਰ ਨੂੰ ਮਾਨਤਾ ਦਿੱਤੀ ਗਈ। ਅੱਜ ਪੂਰੀ ਦੁਨੀਆ 'ਚ ਗ੍ਰੈਗੋਰੀਅਨ ਕੈਲੰਡਰ ਨੂੰ ਮੰਨਿਆ ਜਾਂਦਾ ਹੈ। ਇਸ ਨੂੰ ਪੋਪ ਗ੍ਰੈਗੋਰੀ ਤੇਰਾਂ ਨੇ ਲਾਗੂ ਕੀਤਾ ਸੀ। ਇਸ ਕੈਲੰਡਰ ਦਾ ਆਧਾਰ ਜੂਲੀਅਨ ਕੈਲੰਡਰ ਸੀ। ਜੂਲੀਅਨ ਕੈਲੰਡਰ ਵਿੱਚ ਤਿੰਨ ਸੌ ਪੈਂਹਠ ਦਿਨ ਅਤੇ ਛੇ ਘੰਟਿਆਂ ਦਾ ਇੱਕ ਸਾਲ ਮੰਨਿਆ ਜਾਂਦਾ ਸੀ। ਅਜਿਹਾ ਹੋਣ ਨਾਲ ਸਾਲ ਵਿੱਚ ਦਿਨਾਂ ਦੀ ਗਿਣਤੀ ਦੀ ਸਮੱਸਿਆ ਆਉਣ ਲੱਗੀ। ਇਸ ਲਈ ਗ੍ਰੈਗੋਰੀ ਤੇਰਾਂ ਨੇ ਇਸ ਕੈਲੰਡਰ ਵਿੱਚ ਸੁਧਾਰ ਕੀਤਾ। ਇੱਕ ਜਨਵਰੀ ਨੂੰ ਨਵੇਂ ਸਾਲ ਦਾ ਦਿਨ ਤੈਅ ਕੀਤਾ ਗਿਆ ਅਤੇ ਉਸ ਦੇ ਨਾਮ ਨਾਲ ਕੈਲੰਡਰ ਦਾ ਨਾਮ ਗ੍ਰੈਗੋਰੀਅਨ ਕੈਲੰਡਰ ਰੱਖਿਆ ਗਿਆ। ਗ੍ਰੈਗੋਰੀਅਨ ਕੈਲੰਡਰ ਦੀ ਮੂਲ ਇਕਾਈ ਦਿਨ ਅਤੇ ਤਿੰਨ ਸੌ ਪੈਂਹਠ ਦਿਨਾਂ ਦਾ ਇੱਕ ਸਾਲ ਹੁੰਦਾ ਹੈ, ਪਰ ਹਰ ਚੌਥਾ ਸਾਲ ਤਿੰਨ ਸੌ ਛਿਆਹਠ ਦਿਨਾਂ ਦਾ ਹੁੰਦਾ ਹੈ, ਜਿਸ ਨੂੰ ਲੀਪ ਦਾ ਸਾਲ ਕਹਿੰਦੇ ਨੇ।
ਦਰਅਸਲ ਹਰ ਇੱਕ ਸਾਲ ਤਿੰਨ ਸੌ ਪੈਂਹਠ ਦਿਨ, ਪੰਜ ਘੰਟੇ, ਉਣੰਜਾ ਮਿੰਟ ਤੇ ਬਾਰਾਂ ਸੈਕਿੰਡ ਦਾ ਹੁੰਦਾ ਹੈ। ਚਾਰ ਸਾਲਾਂ ਵਿੱਚ ਇਹ ਉੱਪਰਲੇ ਘੰਟੇ, ਮਿੰਟ ਅਤੇ ਸੈਕਿੰਡ ਇੱਕ ਦਿਨ ਬਣ ਜਾਂਦਾ ਹੈ। ਇਸ ਲਈ ਹਰ ਚੌਥਾ ਸਾਲ ਤਿੰਨ ਸੌ ਛਿਆਹਠ ਦਿਨਾਂ ਦਾ ਹੁੰਦਾ ਹੈ। ਲੀਪ ਦੇ ਸਾਲ ਨੂੰ ਇੱਦਾਂ ਬਣਾਇਆ ਗਿਆ ਕਿ ਉਹ ਚਾਰ ਅਤੇ ਚਾਰ ਸੌ ਤੇ ਭਾਗ ਹੋ ਸਕੇ, ਪਰ ਸੌ ਤੇ ਨਹੀਂ। ਇਸ ਨੂੰ ਸਹੀ ਕਰਨ ਲਈ ਗ੍ਰੈਗੋਰੀਅਨ ਨੇ ਪੰਦਰਾਂ ਸੌ ਬਿਆਸੀ ਈਸਵੀ ਵਿੱਚ ਚਾਰ ਅਕਤੂਬਰ ਤੋਂ ਪੰਦਰਾਂ ਅਕਤੂਬਰ ਤੱਕ ਦਿਨਾਂ ਨੂੰ ਕਲੰਡਰ ਵਿੱਚੋਂ ਕੱਢ ਹੀ ਦਿੱਤਾ ਗਿਆ ਸੀ। ਇਸ ਕਲੰਡਰ ਨੂੰ ਵੀ ਹੌਲੀ-ਹੌਲੀ ਸਾਰੇ ਦੇਸ਼ਾਂ ਨੇ ਅਪਣਾਇਆ, ਜਿਵੇਂ ਇਟਲੀ, ਫਰਾਂਸ, ਸਪੇਨ ਤੇ ਪੁਰਤਗਾਲ ਨੇ ਪੰਦਰਾਂ ਸੌ ਬਿਆਸੀ ਈਸਵੀ ਵਿੱਚ ਕਲੰਡਰ ਨੂੰ ਮੰਨਿਆ। ਸਵਿਟਜ਼ਰਲੈਂਡ ਤੇ ਹਾਲੈਂਡ ਨੇ ਪੰਦਰਾਂ ਸੌ ਤਰਾਸੀ 'ਚ, ਪੋਲੈਂਡ ਨੇ ਪੰਦਰਾਂ ਸੌ ਛਿਆਸੀ, ਹੰਗਰੀ ਨੇ ਪੰਦਰਾਂ ਸੌ ਸਤਾਸੀ ਅਤੇ ਅੰਗਰੇਜ਼ੀ ਰਾਜ ਬ੍ਰਿਟੇਨ ਨੇ ਸਤਾਰਾਂ ਸੌ ਬਵੰਜਾ 'ਚ, ਜਾਪਾਨ ਨੇ ਅਠਾਰਾਂ ਸੌ ਤਿਹੱਤਰ, ਚੀਨ ਨੇ ਉੱਨੀ ਸੌ ਬਾਰਾਂ, ਰੂਸ ਨੇ ਉੱਨੀ ਸੌ ਸਤਾਰਾਂ ਤੇ ਰੋਮਾਨੀਆ ਨੇ ਉੱਨੀ ਸੌ ਉੱਨੀ 'ਚ ਇਸ ਕਲੰਡਰ ਨੂੰ ਮੰਨਿਆ। ਭਾਰਤ ਦਾ ਕਲੰਡਰ ਸ਼ਕ ਸੰਬਤ 'ਤੇ ਆਧਾਰਿਤ ਹੈ। ਇਸ ਦੀ ਸ਼ੁਰੂਆਤ ਅਠੱਤਰ ਈਸਾ ਪੂਰਵ ਹੋਈ ਸੀ ਅਤੇ ਇਸ ਦੀ ਸ਼ੁਰੂਆਤ ਕੁਸ਼ਾਣ ਰਾਜਾ ਕਨਿਸ਼ਕ ਨੇ ਕੀਤੀ ਸੀ। ਇਸ ਦਾ ਪਹਿਲਾ ਮਹੀਨਾ ਚੇਤ ਹੁੰਦਾ ਹੈ। ਇਸ ਨੂੰ ਗ੍ਰੈਗੋਰੀਅਨ ਕਲੰਡਰ ਨਾਲ ਬਾਈ ਮਾਰਚ ਉੱਨੀ ਸੌ ਸਤਵੰਜਾ ਤੋਂ ਵਰਤੋਂ ਵਿੱਚ ਲਿਆਂਦਾ ਗਿਆ। ਇਸ ਦੀ ਵਰਤੋਂ ਨੂੰ ਭਾਰਤ ਦੇ ਅਖਬਾਰ ਅਤੇ ਆਕਾਸ਼ਬਾਣੀ 'ਚ ਪੇਸ਼ ਹੋਣ ਵਾਲੀਆਂ ਖਬਰਾਂ ਆਦਿ ਗ੍ਰੈਗੋਰੀਅਨ ਕਲੰਡਰ ਦੇ ਨਾਲ-ਨਾਲ ਕੀਤਾ ਜਾਂਦਾ ਹੈ। ਇੱਥੇ ਸ਼ਕ ਸੰਬਤ ਦੇ ਨਾਲ-ਨਾਲ ਬਿਕਰਮ ਸੰਬਤ ਵੀ ਪ੍ਰਚਲਿਤ ਹੈ। ਬਿਕਰਮ ਸੰਬਤ ਦੀ ਸ਼ੁਰੂਆਤ ਰਾਜਾ ਬਿਕਰਮਾਦਿੱਤ ਨੇ ਸਤਵੰਜਾ ਈਸਵੀ ਪੂਰਵ ਕੀਤੀ ਸੀ। ਇਸ ਦੇ ਵਿੱਚ ਸਮੇਂ ਦੀ ਗਿਣਤੀ ਸੂਰਜ ਅਤੇ ਚੰਦ ਦੇ ਹਿਸਾਬ ਨਾਲ ਕੀਤੀ ਗਈ। ਸਿੱਖ ਇਤਿਹਾਸ ਵਿੱਚ ਬਿਕਰਮ ਸੰਬਤ ਕਲੰਡਰ ਨੂੰ ਮੰਨਿਆ ਗਿਆ। ਸਤਿ ਸ਼੍ਰੀ ਅਕਾਲ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਪੇਜ ਫੋਲੋ ਕਰੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।